Khadur Sahib ਤੋਂ ਆਜ਼ਾਦ ਚੋਣ ਜਿੱਤਣ ਵਾਲੇ Amritpal Singh ਦੀ ਰਿਹਾਈ ਲਈ ਪਰਿਵਾਰ ਨੇ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਅੰਮ੍ਰਿਤਪਾਲ ਐਨਐਸਏ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅਜਿਹੇ 'ਚ ਪਰਿਵਾਰ ਕਾਨੂੰਨੀ ਮਾਹਿਰਾਂ ਤੋਂ ਰਾਏ ਲੈ ਰਿਹਾ ਹੈ ਕਿ ਆਖਿਰ ਅੰਮ੍ਰਿਤਪਾਲ ਜੇਲ੍ਹ 'ਚੋਂ ਕਿਵੇਂ ਬਾਹਰ ਆ ਸਕਦਾ ਹੈ ਅਤੇ ਕਿਹੜੇ ਅੜਿੱਕੇ ਲੱਗ ਸਕਦੇ ਨੇ। ਇਸ ਬਾਬਤ ਅੰਮ੍ਰਿਤਪਾਲ ਦੀ ਜਿੱਤ 'ਚ ਅਹਿਮ ਯੋਗਦਾਨ ਪਾਉਣ ਵਾਲੇ Paramjeet Kaur Khalra ਨੇ ਜਾਣਕਾਰੀ ਦਿੱਤੀ ਹੈ।
ਹਾਂਜੀ, ਕਾਨੂੰਨੀ ਮਾਹਰਾਂ ਦਾ ਵੱਖਰੀ ਵੱਖਰੀ ਰਾਏ ਆ ਵੀ ਉਹਨਾਂ ਦਾ ਇਹ ਤੇ ਕਹਿਣਾ ਹੈ, ਸਾਡੇ ਵਕੀਲ ਅਸੀਂ ਚੰਡੀਗੜ੍ਹ ਗਏ ਸੀ ਪਰਸੋਂ, ਉਹਨਾਂ ਨੇ ਕਿਹਾ ਵੀ ਸਹੁੰ ਤੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ। ਬਾਕੀ ਪੰਜਾਬ ਸਰਕਾਰ ਦੇ ਵੱਸ ਵਿੱਚ ਹੈ ਕਿ ਐਨਐਸਏ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ, ਜਿਵੇਂ ਅਜਨਾਲਾ ਦਾ ਕੇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਥਾਣੇ ਤੇ ਹਮਲਾ ਕੀਤਾ, ਕੋਈ ਉਹੋ ਜਿਹਾ ਕੇਸ ਪਾ ਕੇ ਉਹਨੂੰ ਅੰਦਰ ਰੱਖ ਸਕਦੇ। ਮੇਰੇ ਖਿਆਲ ਹੈ ਉਹਨਾਂ ਦੀ ਆਈਡੀਓਲੋਜੀ ਜਾਂ ਸਾਡੀ ਆਈਡੀਓਲੋਜੀ ਤਾਂ ਇਹੋ ਹੀ ਹੈ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ, ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਤੇ ਪੰਜਾਬ ਲਈ ਅਸੀਂ ਖੜਨਾ ਹੈ। ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤਾ ਹੀ ਹੋਣਗੇ ਨਾ ਜੇ ਦਿੱਲੀ 'ਚ ਜਾਊ। ਮੇਰੀ ਸਲਾਹ ਹੈ ਉਹਨਾਂ ਨੂੰ, ਹਜੇ ਮੈਨੂੰ ਉਹ Amritpal Singh ਮਿਲੇ ਨਹੀਂ ਗੇ, ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ, ਮਰੀਏ, ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ। ਦਿੱਲੀ ਨਾਲ ਤੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ, ਕੋਈ ਸਮਝੌਤਾ ਹੋਊਗਾ। ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ, ਨੋ, ਅਸੀਂ ਆਜ਼ਾਦ ਹੀ ਲੜੇ ਹਾਂ ਤੇ ਆਜ਼ਾਦ ਹੀ ਰਵਾਂਗੇ।